ਆਪਾਂ ਨੂੰ ਤਾਂ ਐਂ ਬਣਾਇਆ ਪਿਆ, ਅਕਾਲੀ ਦਲ ਖਤਮ ਹੈ ਜੀ, ਅਕਾਲੀ ਦਲ ਖਤਮ ਹੈ। ਅਕਾਲੀ ਦਲ ਖਤਮ ਨਹੀਂ, ਅਕਾਲੀ ਦਲ ਆਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ, ਹੁਣ ਜਾਗਿਆ ਤੇ ਹੁਣ ਕਰੂਗਾ, ਸਾਰਿਆਂ ਨੂੰ ਬੰਦੇ ਬਣਾਊਗਾ। ਐਸ ਕਰਕੇ ਦਿਖਾ ਦਿਓ ਫਿਰ ਮਾਘੀ ਵਾਲੇ ਦਿਨ ਕਿ ਅਕਾਲੀ ਦਲ ਮਤਲਬ ਅਕਾਲੀ ਦਲ ਹੈ। ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਲੜਦੇ ਰਹੇਗਾ। ਸੋ ਜਿਹੜਾ ਅਸੀਂ ਪਲਾਨ ਕੀਤਾ ਹੈ, ਜਿਹੜੇ ਆ ਬਾਹਰਲੇ ਜ਼ਿਲ੍ਹੇ ਹੈ, ਹਲਕੇ।
ਹਲਕੇ 27 ਹਲਕੇ ਆ ਜੀ, ਮਤਲਬ ਕਿ ਤਿੰਨੇ
ਅਸੀਂ ਜ਼ਿਆਦਾ ਨਹੀਂ, ਕੱਲੀਆਂ 10 ਬੱਸਾਂ ਲੈ ਮੁਕਤਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ 100-100, ਪਰ ਤੁਸੀਂ ਸਾਰੇ 10-10, ਪਰ ਐ ਨਹੀਂ ਠੱਗੀ ਨਾ ਮਾਰੀ।
ਕਹਿ ਦਿਓ ਜੀ, ਕਾਰ ਤੇ ਬੱਸ ਤੇ ਕਿਸੇ
ਮੈਂ ਕਾਰ ਤੇ ਜਿਹੜਾ ਆਇਆ ਨਾ, ਕਾਰ ਤੇ ਆਇਆ, ਇਹਦਾ ਮਤਲਬ
10 ਬੱਸਾਂ ਦੀ ਆਪਦੀ ਲਿਸਟ ਦੇ ਦਿਓ ਜੀ।
10, ਕੱਲੀ 10, 10 ਚ ਤੁਸੀਂ ਦੇਖ ਲਓ, 500 ਬੰਦਾ ਤੁਹਾਡੇ ਕੋਲੇ ਐਜਾ ਹੋਣਾ ਚਾਹੀਦਾ ਹੈ ਜਿਹਦੇ ਚ ਦਿਲੋਂ ਦਰਦ ਹੋਏ, ਮੈਂ ਅਕਾਲੀ ਦਲ ਦੀ ਕਾਨਫਰੰਸ ਜਾਣਾ।
ਬਾਈ ਜੀ, ਇੱਕ ਸੁਝਾਅ ਹੈ। ਦੂਜੇ ਜਿਹੜੇ 90 ਹਲਕੇ, ਉਹਨਾਂ ਚੋਂ 50-50 ਬੰਦੇ ਹੀ ਚਾਹੇ ਕਿ
ਉਹ ਛੇੜਨ ਦੀ ਲੋੜ ਨਹੀਂ।
ਸਾਰੇ ਪੰਜਾਬ 'ਚ ਪ੍ਰਚਾਰ ਤਾਂ ਹੋਵੇ।
ਨਹੀਂ, ਉਹ ਠੀਕ ਆ, ਪਰ ਆਪਾਂ ਕੱਲੇ 27 ਹਲਕੇ।
ਯਾਰ, ਮੁਕਤਸਰ ਵਾਲਿਆਂ ਨੂੰ ਲੋੜ ਹੈ? ਮੈਂ ਤਾਂ ਸੰਗੋ ਸੰਗੀ।
ਬੋਲੇ ਸੋ ਨਿਹਾਲ।
ਦੇਖੋ, ਸਭ ਤੋਂ ਲਾਡਲੇ ਤੁਸੀਂ, ਸਭ ਤੋਂ ਲਾਡਲੇ ਬਾਦਲ ਸਾਹਿਬ ਦੇ ਤੁਸੀਂ, ਤੁਹਾਡੇ ਘਰ ਘਰ ਨਾਲ ਰਿਸ਼ਤਾ ਤੁਹਾਡੇ ਬਾਦਲ ਸਾਹਿਬ ਦਾ। ਮੈਨੂੰ ਲੱਗਦਾ ਹੈ ਆ ਜਿਹੜਾ ਆਪਾਂ ਬੈਠੇ ਆ, ਸਾਰੇ ਚੰਗੇ ਚੰਗੇ ਕੋਟ ਪਾਈ ਬੈਠੇ ਆ, ਬਾਪੂ ਕਰਕੇ।
ਸਹੀ ਗੱਲ ਹੈ।
ਬਾਪੂ ਕਰਕੇ, ਜਿਸ ਬਾਪੂ ਨੇ ਪੂਰੀ ਜ਼ਿੰਦਗੀ ਲਾਤੀ ਹੈ, ਭਾਵੇਂ ਪੰਜਾਬ ਸਾਰਾ ਕੀਤਾ, ਪਰ ਇੱਥੇ ਤਾਂ ਜਿਵੇਂ ਘਰ ਦੇ ਲਾਡਲੇ ਹੁੰਦੇ ਆ।
ਸਾਰੇ ਪੰਜਾਬ ਨੂੰ ਮੁਕਤਸਰ ਠੇਕਾ 90,000 ਲੱਖ ਹੈ ਜੀ।
ਹਾਂ।
15,000 ਨਹੀਂ ਕੋਈ ਲੈਂਦਾ ਸੀ।
ਹਲੇ ਵੀ ਤੁਹਾਡਾ ਮਤਲਬ ਲੱਗਦਾ ਸੁੱਤੇ ਪਏ ਕੋਈ, ਹਲੇ ਜਾਗ ਪਏ ਆ? ਨਹੀਂ ਤਾਂ ਭਗਵੰਤ ਮਾਨ 5 ਸਾਲ ਵਾਸਤੇ ਫਿਰ ਤੋਂ ਆਜੂ। ਹੈਂ? ਉਹ ਜਿਵੇਂ ਨਾ ਬੱਚਿਆਂ ਨੂੰ ਡਰਾਉਂਦੇ ਹੁੰਦੇ ਆ ਕਿ ਸੌਂ ਨਾ ਤੇ ਨਹੀਂ ਤੇ ਡਾਕੂ ਆਜੂ, ਉਵੇਂ ਉਵੇਂ ਹੁਣ ਤਾਂ ਲੋਕਾਂ ਨੂੰ ਡਰਾਉਣ ਲੱਗ ਗਏ ਜੇ ਭਗਵੰਤ ਮਾਨ ਫਿਰ ਤੋਂ ਆਜੂ ਜੇ ਤੁਸੀਂ ਨਾ ਜਾਗੇ। ਇੰਨਾ ਦੁਖੀ ਕਰਤਾ ਉਹਨੇ, ਇੰਨਾ ਬੁਰਾ ਹਾਲ, ਬੁਰਾ ਹਾਲ। ਮੇਰੇ ਕੋਲੇ ਕੱਲ
ਬੀਬੀਆਂ ਵਾਸਤੇ ਵੀ ਕਹੋ।
ਬੀਬੀ ਨਹੀਂ, ਬੀਬੀਆਂ ਤਾਂ ਫਿਰ ਤੁਹਾਡੇ ਕਮਾਂਡ ਹੈਗੀ ਬੀਬੀਆਂ। ਇੱਕ ਸਾਈਡ ਹੁਣ ਬੀਬੀ ਜੀ ਨੇ ਚੈਲੰਜ ਲਿੱਤਾ ਹੈ, ਕਹਿੰਦਾ ਤੁਸੀਂ ਅੱਧ ਤੋਂ ਵੱਧ ਵੰਡ ਲਓ ਪੰਡਾਲ। ਇੱਕ ਪਾਸੇ ਬੀਬੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਿਛਲੇ ਮਾਘੀ ਦੇ ਮੇਲੇ ਤੇ, ਪਿਛਲੇ ਮਾਘੀ ਦੇ ਮੇਲੇ ਤੇ ਬੀਬੀਆਂ ਦਾ ਇਕੱਠ ਇੱਕ ਦਿਨ ਪਹਿਲੇ ਦਾ ਸੀ, ਉਹਦੇ ਬਾਅਦ ਬੰਦਿਆਂ ਨਾਲੋਂ ਜ਼ਿਆਦਾ ਸੀ। ਮੈਂ ਤੁਹਾਨੂੰ ਸਹੀ ਦੱਸਦਾ।
ਵੇਖ ਲਓ ਹੁਣ, ਆਪ ਚੈਲੰਜ ਆ ਹੀ ਵੱਜ ਗਿਆ।
ਪ੍ਰਧਾਨ ਜੀ, ਇਦੋਂ ਮੁੜ ਕੇ ਤੁਹਾਨੂੰ ਕਹਿੰਦੇ ਹੋ ਜਾਂ ਮੌਕਾ ਨਹੀਂ ਦਿੰਦੇ ਅਸੀਂ।
ਨਹੀਂ, ਮੈਂ ਤਾਂ ਇਹ ਕਹਿਣਾ ਕਿ ਆਪਾਂ ਇਕੱਠੇ ਹੋਈਏ, ਵਾਪਸ ਪੰਜਾਬ ਦੀ ਸਰਦਾਰੀ ਕਾਇਮ ਕਰੀਏ, ਤਾਂ ਬਚੂਗਾ ਪੰਜਾਬ। ਹੁਣ ਆਹ ਦੇਖ ਲਓ, ਆਹ ਜਿਹੜਾ ਫਰੀਦਕੋਟ ਦਾ ਬਣਿਆ, ਐਮਪੀ ਬਣਿਆ, ਕਿਤੇ ਲੱਭਿਆ ਉਹਦੇ ਬਾਅਦ? ਕਿਤੇ ਦੁੱਖ ਸੁੱਖ ਚ ਆਇਆ? ਕੀ ਲੜਾਈ ਲੜੀ? ਨਾ। ਉਹ ਸੋਚਦੇ ਆ ਸਿਆਸਤ ਇੱਕ ਦੁਕਾਨ ਹੈ ਸਾਡੇ ਵਾਸਤੇ। ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ। 16-16 ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ। ਸੋ ਆਪਾਂ ਪਛਾਣੀਏ, ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ ਤੇ 2 ਸਾਲ ਰਹਿ ਗਏ। 2 ਸਾਲ ਤੁਸੀਂ ਮਨ ਬਣਾ ਲਓ ਨਾ, ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ। ਮੈਂ ਤਾਂ ਦੇਖਿਆ ਹੁਣ ਸਰਪੰਚੀ ਇਲੈਕਸ਼ਨ 'ਚ ਤੁਸੀਂ ਮਨ ਬਣਾ ਲਿਆ ਜਿੱਤਣਾ ਤੇ ਤੁਸੀਂ ਜਿੱਤ ਗਏ। ਤੇ ਇਸ ਕਰਕੇ ਮਾਘੀ ਦੇ ਮੇਲੇ ਤੇ ਆਪਾਂ ਜੋ ਇਕੱਠ ਕਰਨਾ ਹੈ, ਜੇ ਆਉਣਾ ਤਾਂ ਦਿਲੋਂ ਆਵੇ, ਆਪਾਂ ਕੋਈ ਫਾਰਮੈਲਿਟੀ ਨਹੀਂ ਕਰਨੀ ਕਿਸੇ ਦੀ। ਮਨ ਬਣਾ ਕੇ ਆਇਓ ਕਿ ਅਸੀਂ ਬਹਿਣਾ ਉੱਥੇ, ਉਹੀ ਆਉਣ ਇੱਥੇ ਜਿਹੜੇ ਇੱਥੇ ਬਹਿਣ। ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ ਚੱਲੇ। ਆਪਾਂ ਉਨੇ ਹੀ ਵਰਕਰ ਲੈ ਕੇ ਆਓ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ। ਉਹਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਮੱਥਾ ਟੇਕਣ ਜਾਣਾ ਕਿਤੇ, ਪਰ ਆਪਾਂ ਸਿੱਧੇ ਕਾਨਫਰੰਸ। ਆਪਾਂ ਕਿਹਨੂੰ ਫਾਰਮੈਲਿਟੀ ਕਰਨੀ, ਕਿਹਦੇ ਵਾਸਤੇ ਫਾਰਮੈਲਿਟੀ? ਕੋਈ ਨਹੀਂ ਕਰਨੀ। ਉਹ ਫੌਜੀ ਲੈ ਕੇ ਆਓ ਜਿਹੜੇ ਪੀੜ੍ਹੀਆਂ ਤੋਂ, ਜਿਹਨੂੰ ਪਤਾ ਅਕਾਲੀ ਦਲ ਕੀ ਚੀਜ਼ ਹੈ। ਸੋ ਆਹ ਜਿਹੜੀ ਕਾਨਫਰੰਸ ਹੈ, ਦੇਖੋ, ਸਭ ਤੋਂ ਵੱਡੀ ਹੋਣੀ ਚਾਹੀਦੀ ਹੈ। ਜਦੋਂ ਜਿਹੜੀ ਲੜਾਈ ਜੰਗ ਚੱਲ ਪਏ ਨਾ, ਜਦੋਂ ਫੌਜਾਂ ਦੂਜੀਆਂ ਪਾਸੇ ਦਿਖ ਜਾਣ ਕਿ ਆਹ ਤਾਂ ਬਹੁਤ ਤਗੜੀ ਫੌਜ ਆ, ਤੇ ਬੰਦੇ ਭੱਜ ਜਾਂਦੇ ਆ।